ਜਿਨ੍ਹਾਂ ਜਿਨ੍ਹਾਂ ਨੇ ਵੀ ਆਪਦੇ ਘਰਵਾਲੀਆਂ ਨੂੰ ਮੈਂਬਰੀ 'ਚ ਖੜਾਉਣ ਵਾਸਤੇ ਕਾਗਜ ਭਰੇ ਨੇ, ਮੈਂ ਸਾਰਿਆਂ ਨੂੰ ਕਹਿਣਾ ਚਾਹੁੰਨਾ ਵੀਰੇ, ਰਹਿਣ ਦਿਓ, ਕਿਉਂ ਸਿਆਪਾ ਗਲ ਪਾਉਣੇ ਹੋ, ਔਖੇ ਹੋਵੋਗੇ। ਤੁਹਾਨੂੰ ਤਾਂ ਐਂ ਆ ਵੀ ਘਰ ਵਾਲੀ ਬਣ ਜੂਗੀ ਮੈਂਬਰਨੀ, ਫਿਰ ਲੋਕ ਸਾਨੂੰ ਮੈਂਬਰ ਸਾਹਿਬ ਕਿਹਾ ਕਰਨਗੇ। ਇਹ ਮੈਂਬਰ ਸਾਹਿਬ ਕਹਾਉਣਾ ਤੁਹਾਨੂੰ ਮਹਿੰਗਾ ਪੈ ਜੂਗਾ। ਉਹ ਤਾਂ ਸਵੇਰੇ ਉੱਠ ਕੇ ਨਹਾ ਧੋ ਕੇ ਲਾ ਕੇ ਸੁਰਖੀ ਬਿੰਦੀ ਹੋ ਕੇ ਤਿਆਰ ਕਿਹਾ ਕਰੂਗੀ, ਬੋਲਦੇ ਨਹੀਂ, ਮੈਨੂੰ ਸਰਪੰਚ ਦਾ ਫੋਨ ਆਇਆ, ਅੱਜ ਸਾਡੀ ਪਿੰਡ ਦੇ ਵਿਕਾਸ ਦੇ ਮੁੱਦੇ ਤੇ ਮੀਟਿੰਗ ਹੈ, ਮੈਨੂੰ ਪੰਚਾਇਤ ਘਰ ਤੱਕ ਛੱਡ ਕੇ ਆਇਓ। ਨਾਲੇ ਫਿਰ ਰਸਤੇ 'ਚ ਜਾਂਦੇ ਜਾਂਦੇ ਤੁਹਾਨੂੰ ਸਾਰੇ ਕੰਮ ਗਿਣਾਇਆ ਕਰੂਗੀ। ਦੇਖਿਓ, ਅੱਜ ਮੈਥੋਂ ਕਾਹਲੀ ਕਾਹਲੀ 'ਚ ਪੋਚਾ ਨਹੀਂ ਲਾਇਆ ਗਿਆ, ਸਾਰੇ ਘਰ 'ਚ ਪੋਚਾ ਲਾ ਕੇ ਚਾਰ ਕੁ ਭਾਂਡੇ ਮਾਂਜਣ ਵਾਲੇ ਪਏ ਨੇ, ਭਾਂਡੇ ਮਾਂਜ ਦਿਓ ਚੰਗਾ, ਨਹੀਂ ਫਿਰ ਸਾਰਾ ਦਿਨ ਭਾਂਡਿਆਂ ਤੇ ਮੱਖੀਆਂ ਬੈਠੀ ਜਾਂਦੀਆਂ ਨੇ। ਜਵਾਕਾਂ ਦੀਆਂ ਵਰਦੀਆਂ ਮੈਂ ਕੀਲੇ ਤੇ ਟੰਗੇ, ਜਵਾਕਾਂ ਦੀਆਂ ਵਰਦੀਆਂ ਧੋ ਦਿਓ ਟਾਈਮ ਨਾਲ, ਨਹੀਂ ਫਿਰ ਕਵੇਲੇ ਧੋਤੀਆਂ ਹੋਈਆਂ ਸਵੇਰ ਨੂੰ ਸੁੱਕਦੀਆਂ ਨਹੀਂ ਹੈਗੀਆਂ ਚੰਗਾ। ਨਾਲੇ ਮੇਰਾ ਇੱਕ ਸੂਟ ਪਿਆ ਧੋਣ ਵਾਲਾ, ਉਹ ਵੀ ਵਿੱਚ ਹੀ ਮਾਰ ਦਿਓ, ਕਿੰਨਾ ਕੁ ਟਾਈਮ ਲੱਗੂਗਾ। ਨਾਲੇ ਸਬਜੀ ਚੀਰ ਕੇ ਰੱਖਿਓ, ਲਸਣ ਗੰਢਾ ਛਿੱਲ ਕੇ ਰੱਖਿਓ, ਮੈਨੂੰ ਕੀ ਪਤਾ ਆਉਂਦੀ ਨੂੰ ਕਿੰਨਾ ਕੁ ਕਵੇਲਾ ਹੋ ਜੇ, ਕਵੇਲੇ ਫਿਰ ਸਬਜੀ ਬਣਾਈ ਨਹੀਂ ਜਾਂਦੀ ਹੈਗੀ। ਮੈਂ ਤਾਂ ਫਿਰ ਅਚਾਰ ਦੀ ਫਾੜੀ ਨਾਲ ਤੁਹਾਡਾ ਮੂੰਹ ਮੱਥਾ ਝੁਲਸ ਜੂੰਗੀ, ਫੇਰ ਨਾ ਆਖਿਓ ਦੱਸਿਆ ਨਹੀਂ। ਨਾਲੇ ਜਿੰਨਾ ਚਿਰ ਮੈਂ ਆਉਂਦੀ ਨਹੀਂ, ਘਰੇਂ ਰਹਿ ਕੇ ਡੰਗਰ ਪਸ਼ੂ 'ਚ ਧਿਆਨ ਰੱਖਿਓ, ਆਪਣੀ ਤਾਂ ਝੋਟੀ ਬਲਾ ਹੀ ਖਰਾਬ ਹੈ, ਮੱਝ ਨਾਲ ਸਿੰਗ ਫਸਾਈ ਰੱਖਦੀ ਹੈ। ਤੁਹਾਨੂੰ ਕੀਲੇ ਨਾਲ ਬੰਨ੍ਹ ਕੇ ਆਪ ਆਜ਼ਾਦ ਤੁਰੀ ਫਿਰੀ ਜਾਊਗੀ। ਸੋ ਵੀਰੋ, ਹਜੇ ਵੀ ਡੁੱਲ੍ਹੇ ਵੀਰਾਂ ਦਾ ਕੁਛ ਨਹੀਂ ਵਿਗੜਿਆ। ਕਾਗਜ਼ ਵਾਪਸ ਲੈਣ 'ਚ 2-3 ਦਿਨ ਬਾਕੀ ਨੇ, ਕਾਗਜ਼ ਵਾਪਸ ਚੱਕ ਲਓ। ਜੇ ਤੁਸੀਂ ਕਾਗਜ਼ ਵਾਪਸ ਨਾ ਚੱਕੇ, ਫਿਰ 5 ਸਾਲ ਇਹ ਤੁਹਾਡੀਆਂ ਪੂੰਛਾਂ ਚਕਾ ਕੇ ਰੱਖੂਗੀ, ਪਛਤਾਓਗੇ। ਸਮਝ ਗਏ? ਅੱਜ ਪਿੰਡ ਦੇ ਬੱਸ ਅੱਡੇ ਤੇ ਦੋ ਤਿੰਨ ਮੁੰਡੇ ਖੜੇ ਗੱਲਾਂ ਕਰੀ ਜਾਣ ਵੋਟਾਂ ਦੀਆਂ। ਮੈਨੂੰ ਕਹਿੰਦੇ, ਬਾਈ, ਬੰਦਿਆਂ ਨੂੰ ਤਾਂ ਛੱਡ, ਐਂ ਦੱਸ, ਮੈਂਬਰਨੀਆਂ ਚੋਂ ਕਿਹੜੀ ਮੈਂਬਰਨੀ ਨੂੰ ਵੱਧ ਵੋਟਾਂ ਪੈਣਗੀਆਂ? ਮੈਂ ਕਿਹਾ, ਵੀਰੇ, ਉਸੇ ਮੈਂਬਰਨੀ ਨੂੰ ਵੱਧ ਵੋਟਾਂ ਪੈਣਗੀਆਂ ਜਿਹਦੇ ਉਮੀਦਵਾਰ ਵਾਲੇ ਪੋਸਟਰ ਤੇ ਸਭ ਤੋਂ ਸੋਹਣੀ ਫੋਟੋ ਲਾਈ ਹੋਊਗੀ। ਕਹਿੰਦੇ, ਬਾਈ, ਫੋਟੋ ਨਾਲ ਕੀ ਮਤਲਬ? ਮੈਂ ਕਿਹਾ, ਵੀਰੇ, ਜ਼ਨਾਨੀਆਂ ਨੂੰ ਤਾਂ ਫੋਟੋ ਨਾਲ ਕੋਈ ਮਤਲਬ ਨਹੀਂ ਹੁੰਦਾ, ਉਹਨਾਂ ਨੇ ਤਾਂ ਜਿਹਨੂੰ ਵੋਟ ਪਾਉਣੀ ਆ, ਪਾ ਹੀ ਆਉਣੀ ਆ। ਪਰ ਬੰਦੇ ਪੋਸਟਰ ਤੇ ਫੋਟੋ ਦੇਖ ਕੇ ਕਹਿਣਗੇ, ਆਹਾ ਹਾ ਹਾ, ਆਹ ਦੇਖ ਓਏ ਮੈਂਬਰਨੀ ਕਿੰਨੀ ਸੋਹਣੀ ਲੱਗਦੀ ਐ, ਇਹਨੂੰ ਵੋਟ ਪਾਉਣ ਦਾ ਨਜ਼ਾਰਾ ਆਊ, ਮੈਂ ਤਾਂ ਇਸੇ ਨੂੰ ਵੋਟ ਪਾ ਕੇ ਆਊਂ। ਕਈ ਬੰਦੇ ਤਾਂ ਇੰਨੀ ਜ਼ਿਆਦਾ ਫੀਲਿੰਗ ਚੱਕ ਜਾਂਦੇ ਨੇ, ਵੋਟ ਹੁੰਦੀ ਆ 2 ਨੰਬਰ ਵਾਰਡ 'ਚ, ਪੋਲਿੰਗ ਬੂਥ ਵਾਲੇ ਤੋਂ ਪਰਚੀ ਲੈਣ ਵੇਲੇ ਕਹੀ ਜਾਣਗੇ, ਬਾਈ ਯਾਰ ਮੈਂ 7 ਨੰਬਰ ਵਾਰਡ ਵਾਲੀ ਮੈਂਬਰਨੀ ਨੂੰ ਵੋਟ ਪਾ ਆਵਾਂ। ਜਿਹੜੇ ਜਿਹੜੇ ਬੰਦਿਆਂ ਨੇ ਆਪਦੀਆਂ ਘਰਵਾਲੀਆਂ ਮੈਂਬਰੀ ਦੇ ਅਹੁਦੇ ਲਈ ਖੜੀਆਂ ਕਰੀਆਂ ਨੇ, ਉਹਨਾਂ ਨੂੰ ਮੇਰੀ ਇੱਕ ਸਲਾਹ ਹੈ, ਤੁਸੀਂ ਪੋਸਟਰ ਦੇ ਉੱਤੇ ਉਹਦੀ ਪੂਰੀ ਘੈਂਟ ਜਿਹੀ ਸੋਹਣੀ ਜਿਹੀ ਸਮਾਈਲ ਵਾਲੀ ਫੋਟੋ ਲਾਇਓ, ਜਿਹਦੇ ਤੇ ਉਹ ਜਮਾਂ ਸਾਹਮਣੇ ਝਾਕ ਰਹੀ ਹੋਵੇ। ਜਦੋਂ ਬੰਦੇ ਪੋਸਟਰ ਵੱਲ ਦੇਖਣ, ਉਹਨਾਂ ਨੂੰ ਐਂ ਲੱਗੇ ਵੀ ਮੈਂਬਰਨੀ ਸਾਡੇ ਵੱਲ ਦੇਖ ਕੇ ਹੱਸ ਰਹੀ ਹੈ। ਫੇਰ ਨਹੀਂ ਮੈਂਬਰਨੀ ਹਾਰਦੀ, ਫੇਰ ਪੈਣਗੀਆਂ ਵੋਟਾਂ ਹੀ ਵੋਟਾਂ, ਦੇ ਠੱਪੇ ਤੇ ਠੱਪਾ, ਦੇ ਠੱਪੇ ਤੇ ਠੱਪਾ। ਪਰ ਜੇ ਕਿਸੇ ਦੀ ਘਰਵਾਲੀ ਘੱਟ ਸੋਹਣੀ ਆ ਜਾਂ ਉਹਦੀ ਫੋਟੋ ਨਹੀਂ ਸੋਹਣੀ ਆਉਂਦੀ, ਫੋਟੋ ਕਿਸੇ ਹੋਰ ਸੋਹਣੀ ਜਿਹੀ ਜਨਾਨੀ ਦੀ ਲਾ ਦਿਓ। ਹੋਰ ਹੁਣ ਯਾਰ, ਵੱਡੀਆਂ ਵੱਡੀਆਂ ਕੰਪਨੀਆਂ ਵਾਲੇ ਵੀ ਤਾਂ ਆਪਦਾ ਰੱਦੀ ਮਾਲ ਵੇਚਣ ਦੇ ਮਾਰੇ ਸੋਹਣੀਆਂ ਸੋਹਣੀਆਂ ਐਕਟਰਨੀਆਂ ਤੋਂ ਮਸ਼ਹੂਰੀਆਂ ਕਰਵਾ ਹੀ ਲੈਂਦੇ ਨੇ। ਫੋਟੋ ਤਾਂ ਸੋਹਣੀ ਲਾਉਣੀ ਪਊਗੀ ਬਾਈ, ਕਿਉਂਕਿ ਵੋਟ ਉਮੀਦਵਾਰ ਨੂੰ ਨਹੀਂ ਪੈਣੀ, ਵੋਟ ਤਾਂ ਫੋਟੋ ਨੂੰ ਪਊਗੀ। ਸਮਝ ਗਏ? ਸੌਰੀ ਯਾਰ ਜੇ ਕਿਸੇ ਨੂੰ ਗੁੱਸਾ ਲੱਗਿਆ।
ਐਤਕੀ ਸਰਕਾਰ ਨੇ ਪੰਚਾਇਤੀ ਚੋਣਾਂ 'ਚ ਬੰਦਿਆਂ ਨਾਲੋਂ ਜ਼ਿਆਦਾ ਜ਼ਨਾਨੀਆਂ ਨੂੰ ਮੈਂਬਰ ਬਣਨ ਦਾ ਮੌਕਾ ਦਿੱਤਾ, ਕਿਉਂਕਿ ਸਰਕਾਰ ਨੂੰ ਵੀ ਪਤਾ ਹੈ ਵੀ ਅੱਜ ਕੱਲ੍ਹ ਬੰਦਿਆਂ ਨੂੰ ਘਰਾਂ 'ਚ ਕੌਣ ਪੁੱਛਦਾ, ਹੁਣ ਤਾਂ ਜ਼ਨਾਨੀਆਂ ਦੀ ਚੱਲਦੀ ਹੈ। ਹਰੇਕ ਪਿੰਡ 'ਚ ਬਹੂਆਂ ਦੇ ਚਰਚੇ ਹੋਏ ਪਏ ਨੇ, ਜਿਹਤੋਂ ਮਰਜ਼ੀ ਪੁੱਛ ਲਾ, ਅਗਲਾ ਭੱਜ ਕੇ ਦੱਸਦਾ ਵੀ 7 ਨੰਬਰ ਵਾਰਡ 'ਚ ਕੌਣ ਖੜਾ, ਫਲਾਣੇ ਦੀ ਬਹੂ। 8 ਨੰਬਰ ਵਾਰਡ 'ਚ ਫਲਾਣੇ ਦੀ ਬਹੂ, 2 ਨੰਬਰ ਵਾਰਡ 'ਚ ਫਲਾਣੇ ਦੀ ਬਹੂ। ਐ ਨਹੀਂ ਕਹਿੰਦੇ ਵੀ ਫਲਾਣੇ ਦੀ ਨੂੰਹ, ਬਹੂ ਬਹੂ ਕਹਿ ਕੇ ਸਵਾਦ ਲਈ ਜਾਂਦੇ ਨੇ। ਜਿਹੜੇ ਵਾਰਡਾਂ 'ਚ ਬੰਦੇ ਖੜੇ ਨੇ, ਉਹਨਾਂ ਦਾ ਕਿਸੇ ਨੂੰ ਪਤਾ ਹੀ ਹੈ ਨਹੀਂ। ਜੇ ਪੁੱਛ ਲੈ ਵੀ 4 ਨੰਬਰ ਵਾਰਡ 'ਚ ਕੌਣ ਖੜਾ, ਪਤਾ ਨਹੀਂ ਯਾਰ ਕੌਣ ਖੜਾ। 5 ਨੰਬਰ ਵਾਰਡ 'ਚ, ਉੱਥੇ ਵੀ ਨਹੀਂ ਪਤਾ ਕੌਣ ਖੜਾ। ਨਾਲੇ ਇੱਕੋ ਘਰ 'ਚ ਦੋ ਦੋ ਜ਼ਨਾਨੀਆਂ ਨੇ ਕਾਗਜ ਭਰਤੇ ਇੱਕ ਦੂਜੀ ਦੇ ਮਗਰ ਮੂਹਰੇ। ਬੁੜ੍ਹਿਆਂ ਨੇ ਆਪਦੇ ਮੁੰਡਿਆਂ ਨੂੰ ਇਹ ਕਹਿ ਕੇ ਕਾਗਜ ਭਰਵਾਤੇ ਵੀ ਪੁੱਤ, ਤੂੰ ਆਪਦੀ ਬਹੂ ਦੇ ਮਗਰ ਆਪਦੀ ਮਾਂ ਦੇ ਕਾਗਜ ਭਰ ਦੇ, ਜੇ ਤੇਰੇ ਵਾਲੀ ਬਹੂ ਦੇ ਕਾਗਜ ਰੱਦ ਹੋ ਗਏ, ਉਹ ਮੈਂਬਰਨੀ ਨਾ ਬਣੀ, ਤਾਂ ਮੇਰੇ ਵਾਲੀ ਬਹੂ ਮੈਂਬਰਨੀ ਬਣ ਜੂ। ਹਰੇਕ ਨੂੰ ਆਪੋ ਆਪਦੀ ਬਹੂ ਮੈਂਬਰਨੀ ਬਣਾਉਣ ਦਾ ਚਾਅ ਹੋਇਆ ਪਿਆ। ਪਤਾ ਬਾਅਦ ਚ ਲੱਗੂ, ਜਦੋਂ ਕੋਈ ਸੜਿਆ ਜਿਹਾ ਮੋਟਰਸਾਈਕਲ ਲਿਆ ਕੇ ਬਾਹਰ ਚ ਖੜਾ ਕੇ ਹਾਕ ਮਾਰਦਾ ਕਰੂ, ਮੈਂਬਰਨੀ ਏ, ਮੋਟਰਸਾਈਕਲ ਤੇ ਬੈਠੀਂ, ਕਚਹਿਰੀਆਂ 'ਚ ਦੋ ਕੁ ਸਾਈਨ ਜੇ ਕਰਕੇ ਆਉਣੇ ਨੇ। ਫਿਰ ਮਾਰਿਆ ਕਰਨਗੇ ਮੱਥੇ ਤੇ ਹੱਥ ਵੀ ਬਹੂ ਸਾਡੀ ਆ, ਮੋਟਰਸਾਈਕਲ ਤੇ ਝਾਟੀਆਂ ਕੋਈ ਹੋਰ ਹੀ ਦਬਾਉਂਦਾ ਫਿਰਦਾ। ਤੇ ਵੀਰੋ, ਇਹ ਵੀਡੀਓ ਮਜ਼ਾਕ ਲਈ ਆ, ਗੁੱਸਾ ਨਾ ਕਰਿਓ। ਸੌਰੀ ਯਾਰ, ਹੈਂ।